ਸਤਿ ਸ਼੍ਰੀ ਅਕਾਲ ਦੋਸਤੋ, ਕੀ ਪਹਿਲਾਂ ਵਾਂਗ ਜਨਜੀਵਨ ਰੁਕ ਜਾਵੇਗਾ? ਕੀ ਪਹਿਲਾਂ ਵਾਂਗ ਲੋਕ ਆਪਣੇ ਘਰਾਂ ਦੇ ਵਿੱਚ ਕੈਦ ਹੋਣ ਦੇ ਲਈ ਮਜਬੂਰ ਹੋ ਜਾਣਗੇ? ਕੀ ਪਹਿਲਾਂ ਵਾਂਗ ਜ਼ਿੰਦਗੀ ਦੀ ਚਾਲ ਰੁਕ ਜਾਵੇਗੀ? ਕੀ ਪਹਿਲਾਂ ਵਾਂਗ ਲੋਕਡਾਊਨ ਲੱਗ ਜਾਵੇਗਾ? ਜੀ ਹਾਂ ਦੋਸਤੋ, ਇਹ ਗੱਲਾਂ ਸਾਹਮਣੇ ਆਈਆਂ ਨੇ ਜਦੋਂ ਇਸ ਸ਼ਖਸ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਲੰਮੇ ਸਮੇਂ ਦੇ ਲਈ ਲੱਗਣ ਵਾਲੇ ਲੋਕਡਾਊਨ ਬਾਰੇ ਪਹਿਲਾਂ ਹੀ ਦੱਸ ਦਿੱਤਾ ਹੈ। ਹਾਲਾਂਕਿ Unlimited Gyan ਇਸ ਸ਼ਖਸ ਵੱਲੋਂ ਆਪਣੇ ਜੋ ਵਿਚਾਰ ਪੇਸ਼ ਕੀਤੇ ਗਏ ਨੇ ਉਹਨਾਂ ਦੀ ਪੁਸ਼ਟੀ ਤਾਂ ਨਹੀਂ ਕਰਦਾ, ਪਰ ਕਿਤੇ ਨਾ ਕਿਤੇ ਇਸ ਸ਼ਖਸ ਵੱਲੋਂ ਜੋ ਤੱਥ ਪੇਸ਼ ਕੀਤੇ ਗਏ ਨੇ ਉਹ ਸੋਚਣ ਦੇ ਲਈ ਅਤੇ ਇਸ ਸ਼ਖਸ ਨੂੰ ਸੁਣਨ ਦੇ ਲਈ ਮਜਬੂਰ ਜ਼ਰੂਰ ਕਰਦੇ ਨੇ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਇਸ ਸ਼ਖਸ ਨੇ ਕੀ ਤੱਥ ਪੇਸ਼ ਕੀਤੇ ਨੇ। ਪੂਰੀ ਵੀਡੀਓ ਦੇਖਿਓ ਤੇ ਪੂਰੀ ਵੀਡੀਓ ਦੇਖਣ ਤੋਂ ਬਾਅਦ ਜ਼ਰੂਰ ਦੱਸਿਓ ਕਿ ਤੁਹਾਨੂੰ ਵੀ ਲੱਗਦਾ ਹੈ ਜੋ ਇਸ ਸ਼ਖਸ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਲੋਕਡਾਊਨ ਲੱਗ ਸਕਦਾ ਹੈ ਜਾਂ ਫਿਰ ਨਹੀਂ। ਜੇਕਰ ਤੁਸੀਂ ਇਸ ਸ਼ਖਸ ਦੀਆਂ ਗੱਲਾਂ ਦੇ ਨਾਲ ਸਹਿਮਤ ਹੋ ਤਾਂ ਕਮੈਂਟਾਂ ਦੇ ਵਿੱਚ ਯੈਸ, ਅਤੇ ਜੇਕਰ ਇਸ ਗੱਲ ਦੀਆਂ ਗੱਲਾਂ ਦੇ ਨਾਲ ਸਹਿਮਤ ਨਹੀਂ ਹੋ ਤਾਂ ਕਮੈਂਟਾਂ ਦੇ ਵਿੱਚ ਨੋ ਜ਼ਰੂਰ ਟਾਈਪ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਆਓ ਦੇਖੋ ਇਸ ਸ਼ਖਸ ਨੇ ਕੀ ਕਿਹਾ, ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੀ ਰਫ਼ਤਾਰ ਕਿਵੇਂ ਥੰਮੇਗੀ ਇਸ ਸ਼ਖਸ ਦੇ ਅਨੁਸਾਰ।
ਦੋਸਤੋ, ਅੱਜ ਆਪਾਂ ਗੱਲ ਕਰਦੇ ਆਂ ਇਸ ਵੀਡੀਓ ਦੀ। ਆਹ ਵੀਡੀਓ ਪਹਿਲਾਂ ਦੇਖਿਓ, ਫਿਰ ਆਪਾਂ ਗੱਲ ਕਰਾਂਗੇ ਕਿ ਇਹ ਗੱਲ ਸੱਚ ਹੈ ਕਿ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਲੋਕਡਾਊਨ ਦੁਬਾਰਾ ਲੱਗ ਰਿਹਾ ਹੈ। ਇਹ ਲੋਕਡਾਊਨ ਕੋਈ ਆਮ ਨਹੀਂ ਹੋਵੇਗਾ, ਪਹਿਲਾਂ ਵਾਲੇ ਲੋਕਡਾਊਨ ਨਾਲੋਂ ਬਹੁਤ ਜ਼ਿਆਦਾ ਭਿਆਨਕ ਲੋਕਡਾਊਨ ਹੋਵੇਗਾ। ਮਨੁੱਖਤਾ ਵਾਸਤੇ ਆਉਣ ਵਾਲੇ ਜਿਹੜੇ ਕੁਝ ਮਹੀਨੇ ਕਹਿ ਲਈਏ ਜਾਂ ਕੁਝ ਸਾਲ ਕਹਿ ਲਈਏ, ਬਹੁਤ ਜ਼ਿਆਦਾ ਘਾਤਕ ਹੋਣ ਵਾਲੇ ਹਨ। ਪਹਿਲਾਂ ਆਹ ਵੀਡੀਓ ਸੁਣੋ, ਤੁਹਾਨੂੰ ਕਿਵੇਂ ਲੱਗੀਆਂ ਇਸ ਬਾਈ ਦੀਆਂ ਗੱਲਾਂ, ਫਿਰ ਆਪਾਂ ਗੱਲ ਕਰਦੇ ਹਾਂ।
ਕਹਿੰਦੇ ਹੁੰਦੇ ਆ ਕਹਾਵਤਾਂ ਬਣੀਆਂ, ਔਲੇ ਦਾ ਖਾਧਾ ਸਿਆਣੇ ਦਾ ਕਿਹਾ। ਆਪਾਂ ਸਿਆਣੇ ਤਾਂ ਖੈਰ ਹੈ ਨਹੀਂ ਕਿ ਔਲੇ ਜ਼ਰੂਰ ਆ, ਖੱਟੇ ਖੱਟੇ ਜਿਹੇ ਆ, ਸਮਝਿਆ? ਤੇ ਵੀ ਬਾਅਦ ਚ ਆਉਂਦਾ ਹੁਣ ਭੱਜਦੇ ਆ। ਯੂ ਐਸ ਡੀ ਟੀ ਭਾਈ ਨੱਬੇ ਤੋਂ ਥੱਲੇ ਕੋਈ ਨਹੀਂ ਮਿਲਣਾ ਮਾਰਕੀਟ 'ਚ ਅੱਜ। ਚੁਰਾਸੀ ਪਚਾਸੀ ਨੂੰ ਤਾਂ ਤਾਂ ਜੇ ਦਸ ਲੱਖ ਤੋਂ ਉੱਪਰ ਆਰਡਰ ਕਰਨੇ ਆ, ਅਸੀਂ ਚੱਕੀ ਜਾਂਦੇ ਆ ਬੰਬੇ ਤੋਂ, ਦਿੱਲੀ ਤੋਂ। ਤੇ ਦੂਜਾ ਮੈਂ ਦੱਸ ਦਿਆਂ, ਕੁਆਇਨ ਦੀ ਪ੍ਰੀ ਬੁਕਿੰਗ ਕਰਨੀ ਹੈ, ਜੇ ਕਿਸੇ ਨੂੰ ਹਿਸਾਬ ਨਹੀਂ ਆ ਰਿਹਾ ਤਾਂ ਤੁਸੀਂ ਫੋਨ ਕਰ ਲਿਓ ਜਸਪਾਲ ਨੂੰ। ਨੰਬਰ ਹੈਗਾ ਮੇਰਾ ਛੇ ਜ਼ੀਰੋ ਚਾਰ ਛੇ ਇੱਕ ਤਿੰਨ ਸਤਾਨਵੇਂ ਬਾਨਵੇਂ, ਮੈਂ ਲਾਇਆ ਵੀ ਹੋਇਆ ਰੀਲ ਤੇ। ਦੂਜਾ ਵੀਰੇ, ਸਟੂਡੈਂਟ ਹੋ, ਕੱਚੇ ਹੋ, ਤੁਹਾਨੂੰ ਕੱਢਣਗੇ, ਰੈਡੀ ਰਹੋ, ਤੁਹਾਡੀਆਂ ਫਲਾਈਟਾਂ ਤਿਆਰ ਨੇ, ਆਰਡਰ ਆ ਗਏ ਅੱਜ ਇਹਨਾਂ ਦੇ ਵੀ, ਲਿਸਟਾਂ ਬਣਾ ਲਓ, ਮਾਰਕ ਕਰ ਲਓ ਸਾਰਿਆਂ ਨੂੰ। ਤੁਹਾਨੂੰ ਨੋਟਿਸ ਆਊਗਾ, ਜਿੰਨੇ ਸਟੂਡੈਂਟ ਹੋ, ਵਰਕ ਵੀਜ਼ੇ ਤੇ ਹੋ, ਕਾਸੇ ਤੇ ਹੋ, ਤੁਹਾਨੂੰ ਨੋਟਿਸ ਆਊਗਾ ਵੀ ਦੇਸ਼ ਛੱਡੋ।
ਦੋਸਤੋ, ਕੀ ਇਹ ਸੱਚੀਆਂ ਨੇ ਗੱਲਾਂ? ਤੁਹਾਨੂੰ ਕਿਵੇਂ ਲੱਗਦੀਆਂ?
ਕਿਉਂ? ਤੁਸੀਂ ਕੋਵਿਡ 'ਚ ਦੇਖਿਆ ਹੋਣਾ, ਕੋਵਿਡ ਵੇਲੇ ਤਾਂ ਚਲੋ ਜੰਗ ਨਹੀਂ ਹੈਗੀ ਸੀਗੀ, ਹੁਣ ਤਾਂ ਜੰਗ ਹੈ। ਹੁਣ ਤੁਹਾਨੂੰ ਤੁਹਾਡਾ ਦੇਸ਼ ਹੀ ਰੋਟੀ ਦੇਊਗਾ, ਇਹ ਦੇਸ਼ ਰੋਟੀ ਨਹੀਂ ਦੇਊਗਾ। ਇਹ ਕਹੂਗਾ ਬਈ ਚਲੋ ਬਾਹਰ। ਜਿੰਨੇ ਸਿਟੀਜ਼ਨ ਤੇ ਪੀਆਰ ਤੋਂ ਆਊਟ ਆ, ਸਾਰਿਆਂ ਨੂੰ ਕੱਢਣਗੇ।
ਤੇ ਆਇਆ ਅੱਜ ਫਰਮਾਨ, ਜਦੋਂ ਆ ਲਬਨਾਨ ਵਾਲਾ ਆਇਆ ਨਾ ਫਰਮਾਨ, ਉਦੋਂ ਮੈਂ ਉਦੋਂ ਹੀ ਦੇਖ ਲਿਆ ਸੀਗਾ। ਪਹਿਲਾ ਕੰਮ ਸਟੂਡੈਂਟਾਂ ਦਾ, ਉਸ ਤੋਂ ਬਾਅਦ ਅਗਲਾ ਉਹ ਵਰਕ ਵੀਜ਼ਾ ਦਾ, ਜਿਹੜੇ ਨਹੀਂ ਜ਼ਰੂਰੀ, ਜਿਹੜੇ ਸੀ ਕਲਾਸ ਵਾਲੇ ਨੇ, ਲੇਬਰ ਆ ਉਹ ਬਚੂਗੀ। ਕਿਉਂ ਖੇਤੀਬਾੜੀ ਦੇ ਹੋਰ ਲਾਟਰੇ ਫਾਟਰੇ ਦੇ ਹੋਰ ਕੰਮ ਜਿੰਨੇ ਐਸੈਂਸ਼ੀਅਲ ਚ ਨੇ ਕੁਝ ਵੀ ਆ, ਸਭ ਬੰਦ, ਤੇ ਸਭ ਇਕਨੋਮੀ ਬੰਦ ਹੋਊਗੀ ਇੱਕ ਵਾਰੀ ਨਵੰਬਰ ਪਹਿਲੇ ਹਫ਼ਤੇ ਤੋਂ। ਜੇ ਤੁਹਾਡੇ ਲੋਕਡਾਊਨ ਨਾ ਲੱਗਿਆ, ਲਿਖ ਕੇ ਲੈ ਲਓ ਮੇਰੇ ਤੋਂ, ਮਾਰਚ ਤੋਂ ਤੁਹਾਡੇ ਸਾਰੇ ਆ ਚਿੱਪਾਂ ਲਾਉਣਗੇ ਐਲਨ ਮਸਕ ਵਾਲੀਆਂ, ਜਿਹੜਾ ਜਿਹੜਾ ਲਵਾਈ ਜਾਊ ਬਸ ਉਦੋਂ ਮੁੜ ਕੇ ਫੜਕਾ ਦਿਆ ਕਰਨਗੇ ਜਿਹਦੀ ਲੋੜ ਹੋਇਆ ਕਰੂ। ਫਿਰ ਐ ਨਹੀਂ ਇਹਨਾਂ ਨੂੰ ਹੋਊਗਾ ਵੀ ਵੈਕਸੀਨ ਨਾਲ ਬੰਦਾ ਮਰੂਗਾ ਕਿ ਨਹੀਂ, ਮੇਰੇ ਵਰਗਾ ਇਮਿਊਨ ਸਿਸਟਮ ਤਕੜੇ ਹੁੰਦੇ ਆ ਕਈਆਂ ਦੇ। ਪਰ ਜੇ ਤੁਸੀਂ ਆਈਸੋਲੇਟ ਨਹੀਂ ਹੋ ਸਕਦੇ, ਤੁਹਾਨੂੰ ਲਵਾਉਣੀ ਪਊ। ਮੈਂ ਆਪਾਂ ਤਾਂ ਆਈਸੋਲੇਟ ਹੋ ਕੇ ਵੀ ਰਹਿ ਲੈਣਾ, ਮੈਂ ਤਾਂ ਜਾਂਦਾ ਹੀ ਨਹੀਂ ਬਾਹਰ, ਤੇ ਜਿਨ੍ਹਾਂ ਨੇ ਜਾਣਾ ਉਹਨਾਂ ਦੇ ਲਵਾ ਦਿਆਂਗੇ ਆਪਾਂ ਅੰਦਰ ਆਰਾਮ ਨਾਲ ਘਰੇ ਬੈਠ ਕੇ।
ਦੋਸਤੋ, ਕੀ ਇਹ ਸੱਚੀਆਂ ਨੇ ਗੱਲਾਂ? ਤੁਹਾਨੂੰ ਕਿਵੇਂ ਲੱਗਦੀਆਂ?
ਆਪਾਂ ਤਾਂ ਨਹੀਂ ਲਵਾਉਂਦੇ ਭਾਈ, ਤੁਸੀਂ ਲਵਾਉਣੀਆਂ ਲਵਾਓ। ਪਰ ਸਟੂਡੈਂਟ ਜਾ ਦਿੰਨਾ ਕੋਈ ਇਹੋ ਜਿਹਾ ਰੌਲਾ ਖੜਾ ਕਰ ਲਓ ਉੱਥੇ, ਐਫ ਆਈ ਆਰ ਕਰਾ ਲਓ, ਫੇਰ ਨਹੀਂ ਜਾਣ ਦਿੰਦੇ। ਜੇ ਉੱਥੇ ਰੌਲੇ ਨੇ, ਐਫ ਆਈ ਆਰਾਂ ਨੇ, ਉਹਨਾਂ ਨੂੰ ਕੋਈ ਡਰ ਨਹੀਂ, ਉਹਨਾਂ ਨੂੰ ਨਹੀਂ ਕੱਢ ਸਕਦੇ ਨਾ। ਸਾਨੂੰ ਤਾਂ ਜੀ ਅੰਦਰ ਤੁੰਨ ਦੇਣਗੇ, ਮਾਰ ਦੇਣਗੇ ਬਸ ਸਿੱਧਾ ਬਸ। ਪਰ ਐਫ ਆਈ ਆਰ ਹੋਣੀ ਚਾਹੀਦੀ ਹੈ ਸੋਲਿਡ ਤੁਹਾਡੇ ਤੇ ਕੋਈ ਹੋਵੇ, ਇੱਕ ਐਫ ਆਈ ਆਰ ਹੋਣੀ ਚਾਹੀਦੀ ਆ, ਫੇਰ ਤੁਸੀਂ ਬਚੇ ਬਚੇ ਆ, ਸਮਝੇ? ਤੇ ਭਾਈ ਆਪਦਾ ਇੰਤਜ਼ਾਮ ਕਰ ਲਓ, ਦੋਵਾਂ ਮਹੀਨਿਆਂ ਨੂੰ ਫੇਰ ਭੱਜੋਗੇ ਤੁਸੀਂ, ਬਾਈ ਉਹ ਆਏ ਆ, ਬਾਈ ਉਹ ਆ। ਹੁਣ ਮੈਨੂੰ ਜੇ ਫੋਨ ਕਰੀ ਜਾਂਦੇ ਵਾਰੀ ਵਾਰੀ, ਦੇਖੀ ਚੱਲੋ ਹੁਣ।
ਹਾਂਜੀ, ਸੁਣ ਲਈ ਵੀਡੀਓ ਸਾਰੀ, ਕਿਵੇਂ ਲੱਗੀਆਂ ਬੰਦੇ ਦੀਆਂ ਗੱਲਾਂ? ਜਿਹੜੇ ਹਿਸਾਬ ਨਾਲ ਦੇਸ਼ਾਂ ਦੇ ਹਾਲਾਤ ਬਣੇ ਹੋਏ ਆ, ਉਸ ਹਿਸਾਬ ਦੇ ਨਾਲ ਵਾਹਵਾ ਤੰਤ ਲੱਗਦਾ ਇਹਨਾਂ ਗੱਲਾਂ ਦੇ ਵਿੱਚ, ਕਿਉਂਕਿ ਆ ਸਾਡੇ ਲਾਗੇ ਹੀ ਰਾਮਪੁਰਾ ਫੂਲ ਦੇ ਲਾਗੇ ਮਹਿਰਾਜ ਪਿੰਡ ਦੇ ਸੰਤ ਬਾਬਾ ਸ਼ੇਰ ਸਿੰਘ ਜੀ ਮਹਿਰਾਜ ਵਾਲੇ, ਉਹ ਵੀ ਇਹ ਗੱਲਾਂ ਕਾਫੀ ਟਾਈਮ ਤੋਂ ਕਹਿ ਰਹੇ ਨੇ ਕਿ ਨਾ ਬਿਜਲੀ ਬਚੇਗੀ, ਨਾ ਤੁਹਾਡੇ ਕੋਲੇ ਖਾਣ ਪੀਣ ਨੂੰ ਕੁਝ ਬਚੇਗਾ, ਐਸਾ ਭਿਆਨਕ ਸਮਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਆਵੇਗਾ। ਉਹਨਾਂ ਨੇ ਪਿੰਡਾਂ ਦੇ ਵਿੱਚ ਚੱਕੀਆਂ ਵੰਡੀਆਂ ਨੇ, ਖੂਹਾਂ ਦੀ ਸੰਭਾਲ ਕੀਤੀ ਹੈ, ਨਲਕੇ ਲਾਉਣ ਦੀ ਤਾਕੀਦ ਲੋਕਾਂ ਨੂੰ ਕੀਤੀ ਹੈ। ਇਹ ਸੱਚ ਹੋ ਸਕਦਾ ਹੈ। ਬਾਕੀ ਆ ਚਿੱਪਾਂ ਚੁੱਪਾਂ ਵਾਲੀਆਂ ਗੱਲਾਂ ਵੀ ਮੀਡੀਆ ਤੇ ਆਪਾਂ ਸੁਣਦੇ ਹਾਂ ਕਿ ਮਨੁੱਖ ਦੇ ਚਿੱਪਾਂ ਲੱਗਣਗੀਆਂ ਬਾਈ, ਜਿਹੜਾ ਚਿੱਪ ਲਵਾਵੇਗਾ ਉਹੀ ਬਾਹਰ ਨਿਕਲੇਗਾ, ਬਾਕੀ ਸਾਰੇ ਅੰਦਰ ਤਾੜੇ ਰਹਿ ਜਾਣਗੇ। ਜਿਹੜੇ ਅੰਦਰ ਰਹਿਣਗੇ ਉਹ ਚਿੱਪਾਂ ਲਗਾਉਣ ਤੋਂ ਬਚ ਜਾਣਗੇ, ਬਾਕੀ ਚਿੱਪਾਂ ਲੱਗਣਗੀਆਂ ਤੇ ਸਾਰਾ ਕੰਟਰੋਲ ਉਹਨਾਂ ਦੇ ਹੱਥਾਂ ਦੇ ਵਿੱਚ ਹੋਵੇਗਾ। ਇਹ ਸੱਚ ਹੋ ਰਿਹਾ ਹੈ ਤੇ ਬਾਕੀ ਭਾਈ ਪਰਮਾਤਮਾ ਨੂੰ ਪਤਾ ਹੈ, ਕਿਉਂਕਿ ਜਿਨ ਜਿਹਨੇ ਸ੍ਰਿਸ਼ਟੀ ਸਾਜੀ ਹੈ ਉਹੀ ਇਸ ਬਾਰੇ ਜਾਣਦਾ ਹੈ। ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ, ਸਭੇ ਜੀ ਸੰਭਾਲ, ਜਿਵੇਂ ਆਪਣੇ ਜੀਵਨ ਨੂੰ ਆਪੇ ਸੰਭਾਲੇਗਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਫੋਲੋ ਕਰਿਓ ਪੇਜ ਨੂੰ। ਧੰਨਵਾਦ।